ਉਹ ਲਾਈਵ ਸਟੇਜਾਂ ਤੋਂ, ਲਾਈਵ ਸਟੇਜਾਂ ਤੋਂ ਬਾਅਦ ਮੇਰੀਆਂ ਜਿਹੜੀਆਂ ਆਡੀਓ ਸੀਡੀਜ਼ ਦਾ ਯੁੱਗ ਸ਼ੁਰੂ ਹੋਇਆ, ਉਹਦੇ ਅੰਦਰ ਮੈਨੂੰ ਮਿਲੀ।
ਹੂੰ। ਹੂੰ।
ਬਾਕੀ ਸੋਸ਼ਲ ਮੀਡੀਆ ਜਿੱਦਣ ਦਾ ਆਇਆ, ਇੰਨਾ ਕਹਿ ਸਕਦੇ ਹਾਂ ਵੀ ਜਿਹੜੇ ਵਿਹਲੇ ਸੀਗੇ ਉਹਨਾਂ ਹੱਥਾਂ ਨੂੰ ਕੰਮ ਮਿਲ ਗਿਆ। ਹੁਣ ਹੁਣ ਕੋਈ ਇਹ ਨਹੀਂ ਕਹਿ ਸਕਦਾ ਮੈਂ ਵਿਹਲਾ, ਅਗਲਾ ਕਹਿੰਦਾ ਮੈਂ ਫੋਨ ਚਲਾ ਰਿਹਾ ਜੀ, ਮੈਂ ਚੈਟ ਕਰ ਰਿਹਾ ਜੀ, ਮੈਂ ਰੀਲਸ ਦੇਖ ਰਿਹਾ, ਜਾਣੀ ਕੋਈ ਵਿਹਲਾ ਨਹੀਂ ਰਿਹਾ ਜਿੱਦਾਂ ਦਾ ਸੋਸ਼ਲ ਮੀਡੀਆ ਆਇਆ।
ਹੂੰ। <laughs> ਹੂੰ। ਹੂੰ। ਹੂੰ।
ਔਰ ਬਾਕੀ ਇਹ ਹੈ ਵੀ ਇਹ 'ਤੇ ਚੰਗਾ ਵੀ ਬਹੁਤ ਕੁਛ ਹੈ ਅਤੇ ਮਾੜਾ ਵੀ ਬਹੁਤ ਕੁਛ ਹੈ। ਤਾਂ ਅਸੀਂ ਕੋਸ਼ਿਸ਼ ਕਰੀਏ ਚੰਗਾ ਸੁਨੇਹਾ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਆਪਣੀ ਆਵਾਮ ਨੂੰ ਦਈਏ।
ਬਿਲਕੁਲ।
ਕਈ ਵਾਰ ਮੈਂ ਦੇਖਿਆ ਕਈ ਗਾਲੋ ਗਾਲੀ ਹੋ ਜਾਂਦੇ ਆਪਾਂ, ਹੈ ਨਾ, ਇੱਕ ਦੂਜੇ ਨੂੰ ਛੋਟਾ ਵੱਡਾ ਦਿਖਾਉਣਾ ਸ਼ੁਰੂ ਕਰ ਦਿੰਦੇ ਹਾਂ।
ਹੂੰ। ਹੂੰ।
ਪਹਿਲਾਂ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ।
ਬਿਲਕੁਲ।
ਪਹਿਲਾਂ ਸਿੰਗਰਾਂ ਦੇ ਅੰਦਰ ਆਪਸੀ ਭਾਈਚਾਰਾ ਬਹੁਤ ਹੁੰਦਾ ਸੀ, ਪਿਆਰ ਬੜਾ ਹੁੰਦਾ ਸੀ। ਹੁਣ ਮਤਲਬ ਇਹ ਆ ਕਿ ਮੈਂ ਵੱਡਾ, ਮੈਂ ਵੱਡਾ, ਮੈਂ ਵੱਡਾ, ਜਾ ਕਿ ਵੱਡਾ ਸਿਰਫ ਪਰਮਾਤਮਾ ਹੈ, ਉਸ ਤੋਂ ਵੱਡਾ ਕੋਈ ਨਹੀਂ ਹੈਗਾ। ਜੇ ਆਪਾਂ ਉਹਨੂੰ ਮੰਨ ਕੇ ਚੱਲੀਏ ਵੱਡਾ, ਤਾਂ ਫਿਰ ਅਸੀਂ ਆਪਣੇ ਆਪ ਨੂੰ ਠੀਕ ਸਮਝਾਂਗੇ।
ਬਿਲਕੁਲ। ਅੱਛਾ, ਜਿੱਦਾਂ ਸੋਸ਼ਲ ਮੀਡੀਆ ਦਾ।